ਅੱਜ ਤਾਂ ਕੱਪੜਿਆਂ ਦਾ ਲਾਂਬਾ ਦੇ ਕੇ ਆਉਂਗੀ, ਜਲੂਸ ਕੱਢਤਾ ਕੱਪੜਿਆਂ ਦਾ। ਜੂੜ ਵੜਦਾ ਦਾ ਸਮਾਈ ਇੰਨੇ ਇੰਨੀ ਲੈ ਲੈਂਦਾ ਗਾ, ਕੱਪੜੇ ਵੀ ਨੀ ਚੱਜ ਨਾਲ ਸਿਉਂਦਾ ਹੈਗਾ। ਅੱਜ ਉਹਦੇ ਪੈਰਾਂ 'ਚ ਸਿੱਟ ਕੇ ਆਊਂ ਕੱਪੜੇ। ਦੇ ਦਰਜੇ ਕਰੀਆਂ।
ਓਏ ਕਰੀ ਆ ਸੋਹਣੀਏ, ਬਾਹਲੇ ਚਿਰਾਂ ਬਾਅਦ ਦੇਖੀ ਐ, ਕਿੱਧਰ ਕਿੱਧਰ ਮੰਗੀ ਸੀ?
ਆ ਚੱਕ ਵੇ।
ਉਹ ਕੀ ਹੋ ਗਿਆ, ਕਦੋਂ ਮਾਰੀ ਇੰਨੀ ਚਲਾ ਕੇ?
ਵੇ ਇਹਦੇ ਕੱਪੜਿਆਂ ਦਾ ਜੂੜ ਵੜਤਾ ਤੈਨੇ।
ਕਿਉਂ?
ਕੱਪੜੇ ਦੇਖ ਪਹਿਲਾਂ, ਸਵਾਈ ਤਾਂ ਤੂੰ ਇੰਨੀ ਲੈ ਲੈਣਾਗਾ।
ਉਹ ਮੈਨੂੰ ਕੀ ਪਤਾ ਹੁਣ ਕਿੰਨਾ ਫਰਕ ਪੈ ਗਿਆ ਤੇਰੇ ਨੂੰ, ਕਈਆਂ ਦੀ ਅੱਗੇ ਨੂੰ ਤਾਂ ਸੁੱਕ ਗਈ ਤੂੰ।
ਤੇ ਸੁੱਕ ਨਹੀਂ ਵੀ, ਆਹ ਦੇਖ ਵੇ ਹੁਣ ਖੁੱਲੜ ਜਾ ਕਰਤਾ। ਮੈਂ ਇਹੋ ਜਿਹੇ ਪਾਉਣੀ ਆ ਕੱਪੜੇ?
ਖੁੱਲਾ ਹੋ ਗਿਆ, ਹੁਣ ਪੀੜਾ ਕਰਨਾ ਹੈ ਸਰਾਕ, ਮੈਨੂੰ ਐ ਦੱਸ, ਪਾ ਕੇ ਤਾਂ ਦਿਖਾ ਦਾਂਗੀ।
ਵੇ ਪਾ ਕੇ ਦੇਖਿਆ ਵੇ, ਇਹਦੇ ਤਾਂ ਬਾਲੀ ਖੁੱਲਾ ਹੋਈ ਬਣਾਤਾ ਚੋਲਾ ਜਾ।
ਓਏ ਸੌਰੀ, ਮੈਂ ਤਾਂ ਤੇਰਾ ਮੇਚਾ ਸੀਕ ਲੈਤਾ ਸੀ।
ਵੇ ਤੇਰੀ ਅੱਜ ਕੱਲ ਸੁਰਤੀ ਉਰੇ ਹੈ ਹੀ ਨਹੀਂ, ਪਤਾ ਨਹੀਂ ਕਿੱਥੇ ਫਿਰਦਾ ਰਹਿਣਾ।
ਓਏ ਸੁਰਤੀ ਤਾਂ ਇੱਥੇ ਹੀ ਰਹਿੰਦੀ ਹੈ ਦਰਜੀ ਦੀ, ਜੇ ਸੁਰਤੀ ਹੋਰ ਪਾਸੇ ਜਾਣ ਲੱਗੀ ਛਿੱਤਰ ਨਾ ਵੱਜਣ ਰੋਜ਼।
ਆ ਆ ਵੀ ਨਹੀਂ ਲੋੜ ਕਰੀ, ਕੁੜਤੀ ਹੋਈ ਬਣਾਤੀ ਖੁੱਲੜ ਜੀ।
ਓਏ ਕੁੜਤੀ ਦਾ ਮੇਚ ਨਹੀਂ ਚੱਜ ਨਾਲ ਲਿਖਿਆ ਹੋਣਾ, ਆਹ ਤਾਂ ਤੇਰਾ ਸਹੀ ਸੀ, ਉਸ ਤੋਂ ਬਾਅਦ ਐ
ਸਮਾਈ ਨੂੰ ਤਾਂ ਤੂੰ ਕਹਿ ਦੇਣਾ ਮੈਂ ਇੰਨੀ ਸਮਾਈ ਲੈਣੀ ਹੈ ਕਿ ਕੱਪੜੇ ਦਾ ਚੱਜ ਨਾਲ ਤੂੰ ਸਿਉਂਦਾ ਨਹੀਂ।
ਓਏ ਚੱਜ ਨਹੀਂ ਸਿਉਣੇ ਆ, ਜੇ ਤੁਸੀਂ ਹੁਣ ਮੇਰੀ ਗੱਲ ਸੁਣ ਤਾਂ ਐ ਕਹਿੰਦੇ ਆ ਫਰੀ ਕਰਦੇ ਸਾਡਾ ਕੰਮ, ਫਰੀ ਕੰਮ ਨਹੀਂ ਹੁੰਦੇ ਹੁੰਦੇ।
ਵੇ ਫ੍ਰੀ ਕੰਮ ਕੋਈ ਨਹੀਂ ਕਰਦਾ ਵੇ।
ਹੁਣ ਹੁਣ ਤੇਰਾ ਮੇਚਾ ਲਿਖਣਾ ਪਊਗਾ ਇੱਕ ਤਾਂ ਮੈਨੂੰ ਦੁਬਾਰੇ, ਇੱਕ ਤਾਂ ਭੁੱਲ ਭੱਲ ਜਾਣਾ ਯਾਰ, ਦਸ ਵਾਲੀਆਂ ਕੈਲੇ ਦੀ ਕਾਮਲੀ ਹੋ ਗਿਆ ਕਈਆਂ ਦਾ ਫਰਕ ਪੈ ਜਾਂਦਾ ਅੱਗੇ ਨੂੰ ਭਾਈ।
ਹੁਣ ਵਿੱਚ ਦੁਬਾਰੇ ਲਏਗਾ?
ਦੁਬਾਰੇ ਲੈ ਦੇਣੀ ਪਊ ਹੁਣ, ਹੁਣ ਬਾਰ-ਬਾਰ ਉਹ ਮੇਚਾ ਕਿੱਥੇ ਰਹਿੰਦਾ ਗਾ?
ਕੀ ਬੋਲਿਆ?
ਓਏ ਦੁਬਾਰੇ ਮੇਚਾ ਦੇਣਾ ਪਊ।
ਮਰਨੇ ਬੋਲੀ ਦਾ ਤੂੰ ਕੁਛ ਹੋਰ ਜਾਣਨਾ।
ਓਏ ਸੌਰੀਏ, ਤੈਨੂੰ ਕੈਲੇ ਦੀ ਸਮਝ ਨਹੀਂ ਆਉਂਦੀ, ਕੈਲਾ ਇਹੋ ਜਿਹਾ ਬੰਦਾ ਨਹੀਂ, ਜੇ ਮੈਂ ਗਲਤ ਕਿਸੇ ਨੂੰ ਕਹਿਣ ਲੱਗ ਗਿਆ ਤਾਂ।
ਇਹਨੂੰ ਲੋਟ ਕਰਦੀ ਹੁਣ, ਮੈਂ ਤੈਨੂੰ ਕੋਈ ਪੈਸਾ ਨਹੀਂ ਦਿੰਦੀ ਇਹਨਾਂ ਦਾ, ਕਿਤੇ ਪੈਸੇ ਮੰਗ ਲੈ।
ਦੇਣੀ ਤਾਂ ਪਊ ਪੈਸੇ।
ਪੈਸੇ ਪੂਸੇ ਨਹੀਂ ਮਿਲਦੇ ਤੇ ਕਰਨੇ ਲੋਟ ਕਰਦੇ।
ਲੈ ਐ ਸੱਜਣੀਏ ਕਿਵੇਂ ਹੋਊਗੀ ਲੋਟ?
ਮੈਂ ਤਾਂ ਤੈਨੂੰ ਸੌ ਰੁਪਏ ਦੇ ਕੇ ਜਾਊਂ ਜੇ ਲੋਟ ਕਰ ਦੇਂਗਾ। ਠੀਕ ਆ।
ਓਏ ਸੌ ਨਾਲ ਤਾਂ ਕੁਛ ਵੀ ਨਹੀਂ ਹੁੰਦਾ।
ਆਂ ਕਿ ਹੁਣ ਤੈਨੂੰ ਪੰਜ ਸੌ ਦੇ ਜਾ।
ਐ ਨਾ ਕਰਿਆ ਕਰ, ਦਰਜੀਆਂ ਨਾਲ ਧੱਕਾ ਨਾ ਕਰੋ, ਮਸ਼ੀਨ ਵੀ ਕੱਸਦੀ ਐ।
ਵੇ ਫਿਰ ਕੱਪੜੇ ਚੱਜ ਨਾਲ ਤਾਂ ਸਮੇਈ ਤਾਂ ਸਿਉਂਦਿਆ ਕਰ।
ਨਿਗਾਹ ਕੰਜਰ ਦਿਓ ਮੇਰੀ। ਓਏ ਨਿਗਾਹ ਮੇਰੀ ਬਾਗੀ।
ਹੋਰ ਕਿੰਨੇ ਲਏਗਾ ਹੁਣ ਤੂੰ ਦੱਸ ਦੇ।
ਉਹ ਮੈਂ ਤੈਨੂੰ ਦੱਸਣਾ ਹਿਸਾਬ ਕਿਤਾਬ ਲਾ ਕੇ, ਪਿਛਲਾ ਵੀ ਨਹੀਂ ਦੇ ਕੇ ਗਈ ਤੂੰ।
ਉਹ ਆਪੀ ਦੇ ਜੂਗਾ ਪਿਛਲਾ, ਮੈਨੂੰ ਨੀ ਪਤਾ।
ਉਹ ਕਿੱਥੋਂ ਦੇਊਗਾ? ਤੂੰ ਦੇ ਦੇਣੀ ਤਾਂ ਤੈਨੂੰ ਪਊਗੀ, ਉਹ ਹਿਸਾਬ ਕਿੱਥੋਂ ਕਰਦਾ ਮੇਰੇ ਨਾਲ ਬਹਿ ਕੇ?
ਉਹਦੇ ਨਾਲ ਗੱਲ ਕਰ ਲਈ।
ਕੱਪੜੇ ਤੂੰ ਸਮਾਉਣੀ ਐ, ਕਹਿੰਦੀ ਉਹ ਤੋਂ ਲੈ ਲਈ।
ਚੱਲ ਤੂੰ ਨਾ ਮੇਚਾ ਲੈ, ਮੈਂ ਜਾਣਾ ਘਰੇ, ਘਰੇ ਕੰਮ ਬਹੁਤ ਪੈਣਾ, ਮੈਂ ਵਿਹਲੀ ਨਹੀਂ ਹੈਗੀ ਤਾਂ ਵਿਹਲਾਗਾ।
ਅੱਛਾ ਮੇਚਾਂ ਲਵਾਂ ਹੁਣ, ਮੇਚਾਂ ਲੈ ਲਾ ਨਾ ਕੰਜਰ ਦਿਓ, ਇੱਕ ਤਾਂ ਕਾਹਲੀ ਵਾਹਲੀ ਕਰਦੀ ਐ, ਆਈ ਹੁਣ ਜਾਣ ਦੀ ਪਹਿਲੀ ਕਾਹਲੀ ਹੋ ਗਈ।
ਵੇ ਘਰੇ ਕੰਮ ਸੌ ਕੰਮ ਨੇ।
ਉਹ ਪਹਿਲਾਂ ਘਰੇ ਕਰੇ ਆਉਂਦੀ, ਫਰੀ ਹੋ ਕੇ ਮੇਚਾ ਦੇ ਜਾਂਦੀ।
ਵੇ ਉਹ ਬੁੜਖਾਨਾ ਨੀ ਸਾਡੀ ਹਿੱਲਣ ਦਿੰਦੀ, ਉਹ ਹੁਣ ਹੈ ਨਹੀਂ ਤੇ ਘਰੇ ਤਾਂ ਆਈ ਹੈਗੀ।
ਅੱਛਾ ਚੱਲ ਠੀਕ ਐ, ਮੇਰੀ ਗੱਲ ਸੁਣਾ, ਚੁੰਨੀ ਜੀ ਲਾ ਦੇ ਪਰਾਂ ਹੁਣ।
ਵੇ ਚੁੰਨੀ ਲਾ ਕੇ।
ਓਏ ਮੇਚਾ ਫੇਰ ਹੀ ਲਊ, ਫੇਰ ਕਹਿੰਦਾ ਨਹੀਂ ਖੁੱਲੀ ਕਰਤੀ, ਭੀੜੀ ਕਰਦੇ, ਫੇਰ ਹੀ ਮਿਣੀ ਜਾਊ, ਮਾਰੀ ਜਾਂਦੀ ਐ। ਕਿੰਨਾ ਰੱਖਣਾ ਹੈ?
ਦੇਖ ਕੇ ਜੇ ਰੱਖਦੀ ਇਹਦੇ ਮੇਚ ਕਰਦੀ।
ਓਏ ਮੈਨੂੰ ਐ ਦੱਸ ਵੀ ਖੁੱਲੀ ਰੱਖਣਾ ਕਿ ਭੀੜਾ ਰੱਖਣਾ ਹੈ?
ਪੀੜੀ ਕਰਦੀ ਕੁੜਤੀ, ਕਦੋਂ ਵੀ ਖੁੱਲੜ ਕਰਦੇ ਝੋਲਾ ਜਾ।
ਉਹ ਅੱਛਾ, ਐ ਦੱਸ ਨਾ।
ਤੇ ਪਹਿਲਾਂ ਵਾਂਗੂ ਜੂੜ ਜਾ ਵੱਢਦੇ ਕੱਪੜੇ ਦਾ।
ਓਏ ਜਿਵੇਂ ਹੁਣ ਗੜ ਜਿਵੇਂ ਹੁਣ ਗੜਕਦੀ ਐ, ਜੇ ਪਹਿਲੀ ਬੋਲੀ ਹੁੰਦੀ ਆ ਉਹ ਕਿ ਖੁੱਲਾ ਹੁੰਦਾ, ਉਹਦੇ ਤਾਂ ਐ ਮੋਟੀ।
ਬੇ ਚੱਲ ਵੇ ਮੇਚਾ ਲੈ ਲੈ ਤੂੰ।
ਓਏ ਹੁਣ ਤਾਂ ਕੰਜ ਵਰਗੀ ਬਣ ਗਈ, ਪਹਿਲਾਂ ਮੋਟੀ ਸੀ।
ਜਸ ਤੁਹਾਡੇ ਵਰਗੇ ਨਸ਼ੇੜੀ ਮਿਲਦੇ ਨੇ।
ਮੇਰੀ ਗੱਲ ਸੁਣ, ਬਾਂਹ ਪੂਰੀ ਕਰਨੀ ਹੈ ਕਿ ਅੱਧੀ?
ਹਾਂ, ਪੂਰੀ ਕਰਦੀ ਵਾ।
ਮੈਂ ਤਾਂ ਕਹਿੰਦਾ ਪੂਰੀ ਕਰਾ ਲੈ।
ਬੇ ਪੂਰੀ ਹੋ ਕਰ ਦੇ,
ਅੱਛਾ, ਪੂਰੀ ਕਹਿਣੀ ਹੈ। ਥੋੜੀ ਦੀ ਮੈਨੂੰ ਸਮਝ ਘੱਟ ਆਉਂਦੀ ਹੈ, ਕੁੱਚਾ ਸੁਣਨ ਲੱਗ ਗਿਆ ਹੁਣ।
ਮਸ਼ੀਨ ਲਵਾ ਲੈ।
ਓਏ ਮਸ਼ੀਨ ਤੇਰੇ ਵਰਗੀਆਂ ਲੱਗਣ ਨਹੀਂ ਦਿੰਦੀਆਂ, ਪਹਿਲੀ ਰੌਲਾ ਪਾ ਲੈਂਦੀਆਂ ਕੱਪੜੇ। ਹੁਣ ਤੂੰ ਪੂਰੇ ਪੈਸੇ ਦੇ ਕੇ ਜਾਏਂਗੀ?
ਪੂਰੇ ਬਾਰੇ ਤਾਂ ਮੈਂ ਕੋਈ ਨਹੀਂ ਦਿੰਦੀ ਤੈਨੂੰ ਪੈਸੇ, ਹੋਰ ਕੁਛ।
ਓਏ ਕੰਜਰ ਦਾ ਉਹੀ ਗੱਲ ਐ, ਪੂਰੇ ਦਿੰਦੀਆਂ ਨਹੀਂ ਨਾ, ਦਰਜੀ ਕੀ ਕਰਨ। ਆ ਤਾਂ ਚੱਕ ਮੜੀ ਜੀ।
ਬੇ ਕੀ?
ਓਏ ਸਲਵਾਰ ਕਹਿਣਾ। ਓਏ ਬਸ ਇੱਥੇ ਹੀ ਲੋਟ ਐ। ਬੋਲ ਕਿੰਨੀ ਰੱਖਣੀ ਐ?
ਬਸ ਇੰਨੀ ਰੱਖਦੀ, ਠੀਕ ਆ।
ਬਹੁਤ ਐ।
ਵਾਧੂ ਆਓ।
ਕੱਲ ਨੂੰ ਨਾ ਕਹਿੰਦੀ ਵੱਡੀ ਕਰਤੀ।
ਨਹੀਂ ਠੀਕ ਆ।
ਕੰਜਰ ਦੇ।
ਕੱਪੜਿਆਂ ਦਾ ਜੂੜ ਜਾਣਾ ਵੜਦੀ ਨਾਲੇ ਤੈਨੂੰ ਮੈਂ ਬਾਰ-ਬਾਰ ਕਹਿਣੀ ਆ।
ਓਏ ਜੂੜ ਅੱਗੇ ਕਦੇ ਜੂੜ ਵੱਢੇ?
ਉਹ ਵੱਢ ਤਾਂ ਦਿੱਤਾ ਜੂੜ, ਇੰਨਾ ਸੋਹਣਾ ਸੂਟ ਸੀਗਾ।
ਓਏ ਯਾਰ ਤੁਸੀਂ ਆਪ ਹੀ ਖੁੱਲਾ ਕਰਾਉਣ ਨੇ, ਕਦੇ ਕਹਿੰਦੇ ਨਹੀਂ ਪੀੜਾ ਕਰ ਦਿਓ, ਕਦੇ ਹਿੱਕ ਪੀੜੀ ਕਰ ਦਿਓ, ਕਦੇ ਪਹੁੰਚਾ ਪੀੜਾ ਕਰ ਦਿਓ। ਦਰਜੀ ਕੀ ਕਰਨ?
ਚੱਲ ਚੰਗਾ, ਤੂੰ ਮੇਚਾ ਲੈ ਲੈ ਜੇ ਲੈਣਾ, ਨਹੀਂ ਮੈਂ ਤਾਂ ਜਾਣੀ।
ਜਾਣਾ ਕਿੱਧਰ ਹੈ? ਹਜੇ ਤਾਂ ਕੁਝ ਵੀ ਨਹੀਂ ਹੋਇਆ। ਐਨੂੰ ਹੋ ਮੈਂ ਤਾਂ ਮਗਰੋਂ ਵੀ ਲੈਣਾ ਪਊ।
ਮਰਨਾ ਗੱਲਾਂ ਵਾਲੀ।
ਕਿੰਨੀ ਰੱਖਣਾ?
ਦੇਖ ਕੇ ਜੇ ਰੱਖਦੀ ਕਿਤੇ ਵੀ ਉਹ ਕਰਦੇ।
ਓਏ ਹੁਣ ਤੂੰ ਉਹੀ ਗੱਲ ਫੇਰ ਕਹੀ ਜਾਂਦੀ ਐ, ਦੇਖ ਕੇ ਰੱਖ ਦੇ। ਤੂੰ ਦਸ ਵੀਹ ਸਤਾਈ ਅਠਾਈ ਉਨੱਤੀ।
ਵੇ ਤੈਨੂੰ ਪਤਾ ਨਹੀਂ ਤੇਥੋਂ ਕੱਪੜੇ ਸਿਮਿਆਉਣੇ ਹੈਗੇ ਰੋਜ਼ ਹੈ।
ਓਏ ਸੌਰੀ ਦੀ ਲਾਂਭਾ ਦਾ ਤੂੰ ਤੂੰ ਮੈਨੂੰ ਹੁਣ ਦੇ ਤਾਂ ਆ ਕੇ ਵੀ ਖੁੱਲਾ ਕਰਤਾ।
ਵੇ ਆਹ ਇੰਨੇ ਖੁੱਲੇ ਮੈਂ ਪਾਉਣੀ ਹੈ ਪਹਿਲੇ, ਤੈਨੂੰ ਪਤਾ ਨਹੀਂ ਹੈਗਾ ਵੀ ਮੈਂ ਰੋਜ਼ ਤਾਂ ਤੂੰ ਸੂਟ ਅੱਗੇ ਤੇਥੋਂ ਰੋਜ਼ ਸਿਮਿਆਉਣੀ ਹੈ।
ਮੈਨੂੰ ਕੀ ਪਤਾ ਹੈ, ਉਦੋਂ ਤਾਂ ਕਹਿੰਦੇ ਨੇ ਖੁੱਲੀ ਕਰਦੇ ਗਰਾਰੇ ਪਾਉਣੇ, ਹੁਣ ਆ ਕੇ ਰੋਹ ਮਾਰਨ ਲੱਗੀ। ਲੋਟ ਹੋ ਲੈ ਮੇਚਾ ਦੇ। ਦੇਖ ਫਿੱਟ
ਆਹੋ ਠੀਕ ਆ, ਨੇ ਕੀ ਕਰਦੀ?
ਪੂਰਾ ਫਿੱਟ ਫਿੱਟ ਆਉ ਜਾਵਾਂ ਤੇਰੇ ਇੱਥੇ, ਠੀਕ ਹੈ?
ਠੀਕ ਆ।
ਓਏ ਮੂਹਰੋਂ ਵੀ ਦੇ ਦੇ, ਹੁਣ ਮਗਰੋਂ ਕਰੀ ਐ ਕਹੀ ਜਾਂਦੀ ਐ, ਕਦੇ ਇਧਰੋਂ ਮੇਚਾ ਦੇ ਦੇ।
ਤੂੰ ਹੀ ਨੀ ਲੋਟ ਆਉਂਦਾ ਹੈਗਾ।
ਦੇਖਾਂ ਤੈਨੂੰ ਦਿਖਾ ਦਿਖਾ ਮੇਚਾ ਲੂੰ। ਠੀਕ ਹੈ, ਬਹੁਤ ਅੱਡਾ ਇਹ ਨਾ ਕੱਲ ਨੂੰ ਕਹਿੰਦੀ ਫਰਕ ਪੈ ਗਿਆ।
ਠੀਕ ਠੀਕ ਆ।
ਅੱਜ ਦੇਖ ਲੈ, ਕੱਲ ਨੂੰ ਲਾਂਭਾ ਨਾ ਦੇਵੀਂ। ਦੇਖ ਹੋਰ ਬੋਲ।
ਬਸ ਠੀਕ ਆ ਹੁਣ।
ਓਏ ਹੁਣ ਐ ਦੱਸ ਦੇ ਕਿੱਥੋਂ ਕਿੱਥੋਂ ਪੀੜਾ ਕਰਨਾ ਹੈ, ਹੋਰ ਕੋਈ ਡਿਜ਼ਾਈਨ ਕੱਪਾ?
ਬਸ ਠੀਕ ਆ ਹੁਣ, ਤੂੰ ਮੇਚਾ ਲੈ ਲਿਆ, ਹੁਣ ਵਧੀਆ ਕਰਦੀ।
ਓਏ ਮੇਚਾ ਤਾਂ ਲੈ ਲਿਆ।
ਚਲੋ ਮੈਨੂੰ ਦੇਖਣ ਦੇ।
ਓਏ ਮੈਨੂੰ ਤੂੰ ਐ ਦੱਸ ਦੇ, ਜੇ ਤੂੰ ਟੇਲਰ ਹੀ ਬਣ ਜੇ ਕੰਜਰ ਦਾ ਕੰਮ ਹੀ ਮੈਂ ਤੈਨੂੰ ਸਮਾਦਾ।
ਹਾਂ, ਮੈਨੂੰ ਤਾਂ ਲੋੜ ਨਹੀਂ। ਤੂੰ ਹੁਣ ਐ ਦੱਸ ਇਹਦੀ ਸਮਾਈ ਕਿੰਨੀ ਲਏਗਾ?
ਓਏ ਸਮਈ ਦਾ ਹਿਸਾਬ ਲਾਉਣਾ ਪਊਗਾ, ਕੰਜਰ ਦਾ ਬਹਿ ਕੇ ਲਾਉਣਾ ਪਊ। ਕੱਲਿਆ ਇੱਕ ਹਜ਼ਾਰ ਦੋ ਹਜ਼ਾਰ ਵੀਹ, ਇਹ ਅਠਾਰਾਂ ਚ ਸਮੈ ਸੀ, ਭੁੱਲ ਗਈ?
ਆਹ ਆ ਗਿਆ ਤੇਰਾ ਗੁਲਾਬੀ ਰੰਗ ਦਾ ਸੂਟ ਸਤਾਰਾਂ ਸੌ ਦਾ, ਜਿਹਦੇ ਤੂੰ ਕਢਵਾਈ ਕਰਵਾਈ ਸੀ ਕੈਲੇ ਤੋਂ।
ਅੱਛਾ।
ਹਾਂ, ਹੁਣ ਇਹ ਕੁੱਲ ਮਿਲਾ ਕੇ ਬਣ ਗਏ ਰੁਪਈਏ ਪੰਦਰਾਂ ਹਜ਼ਾਰ ਰੁਪਈਆ ਬਣਦਾ ਹੈ।
ਵੇ ਇੰਨਾ ਕਿੰਨਾ ਕੁ ਬਣਾਤਾ ਵੇ, ਇੰਨੇ ਕਿੰਨੇ ਕੁ ਕੱਪੜੇ ਸਮਾਏ ਨੇ, ਤੂੰ ਹੀ ਲੁੱਟੀ ਜਾਨਾ ਗਾ।
ਲੈ ਹੁਣ ਮੈਂ ਕੱਪ- ਮੇਰੇ ਹੱਥੀਂ ਸਿਉਂਤੇ ਗਏ ਆ ਫੇਰ ਹੀ ਐ।
ਸਮਝੋ ਨੇ ਨਾ, ਮੈਂ ਤਾਂ ਚਾਰ ਸੂਟ ਦੇ ਸਮਾਏ ਨੇ ਮੈਂ।
ਕੋਈ ਉਦੋਂ ਤਾਂ ਕਹਿ ਦਿੰਦੀ ਸੀ ਮੂਹਰੋਂ ਖੁੱਲਾ ਕਰਦੇ, ਭੀੜਾ ਕਰਦੇ, ਡਿਜ਼ਾਈਨ ਪਾ ਦੇ, ਫਲਾਨਾ ਕਰਦੇ।
ਵੇ ਤੂੰ ਤਾਂ ਉਹੀ ਲੁੱਟਦਾ ਫਿਰਦਾ ਗਾ।
ਓਏ ਕੈਲਾ ਡਿਜ਼ਾਈਨਾਂ ਦੇ ਰੁਪਈਏ ਲੈਂਦਾ ਹੈ, ਕੈਲੇ ਕੋਲੇ ਦੁਨੀਆ ਐਵੇਂ ਨਹੀਂ ਆਉਂਦੀ।
ਚੱਲ ਕੋਈ ਨਾ, ਮੈਂ ਆਥਣੇ ਉਹਨੂੰ ਕਹਿ ਦੂੰਗੀ, ਤੈਨੂੰ ਪੈਸੇ ਦੇ ਜੂਗਾ। ਤੇ ਆ ਹੁਣ ਵਧੀਆ ਸਿਉਂਦੀ ਸੂਟ।
ਕੋਈ ਮੇਰੀ ਗੱਲ ਸੁਣ, ਮੈਂ ਕੋਈ ਮਸ਼ੀਨ ਦਾ ਕਰਵਾਉਣਾ ਹੁੰਦਾ ਪੈਸੇ ਤਾਂ ਮੈਂ ਅੱਜ ਹੀ ਲਊਂਗਾ।
ਕੋਈ ਮੈਂ ਆਥਣੇ ਕਹਿ ਦੂੰਗੀ, ਤੈਨੂੰ ਫੜਾ ਜੂਗਾ।
ਤੂੰ ਦੇ ਕੇ ਜਾਈਂ ਆਪ ਉਹਨੂੰ ਨਾ ਕਹਿ ਦੀ।
ਚੱਲ ਕੋਈ ਨਾ, ਮੈਂ ਫੜਾ ਦੂੰ। ਆਹ ਸੂਟ ਵਧੀਆ ਸਿਉਂਦੀ ਹੁਣ।
ਓਏ ਸੂਟ ਤਾਂ ਮੈਂ ਲਾ ਦੂੰ ਕੋਕੇ।
ਆ ਵਧੀਆ ਸਿਉਂਦੀ, ਚੰਗਾ ਮੈਂ ਤਾਂ ਜਾਨੀ ਆ।
ਜਾਨੀ ਐ?
ਆਹੋ।
ਚਾਹ ਪੀ ਕੇ ਵਗ ਜੀ।
ਬਸ ਬਸ, ਚਾਹ ਬਸ ਪਿਆਤੀ ਤੈਨੂੰ।
ਓਏ ਪਿਆ ਦਾ ਨਾ ਲੈ ਕੰਜਰ ਦੀ ਊਈਂ ਮਰੀ ਜਾਂਦੀ ਐ। ਕੱਪੜੇ ਕਦੇ ਕਹਿੰਦੇ ਹੁੰਦੀ ਐ ਖੁੱਲੇ ਸਿਉਂਤੇ, ਕਦੇ ਭੀੜੇ, ਰੁਪਈਏ ਇੰਨੇ ਬਣ ਗਏ। ਕਹਿੰਦੀ ਫੇਰ ਦੇ ਕੇ ਜਾਊਂ। ਗਾਹਾਂ ਇਹਦਾ ਘਰ ਵਾਲਾ ਕੰਜਰ ਦਾ ਮੂੰਹ ਚੱਕ ਕੇ ਆ ਜਦੋਂ ਨਾ ਉਹ ਚੱਜ ਦੀ ਗੱਲ ਕਰਦਾ ਹੈ। ਇਹਦੇ ਕੱਲੀ ਨਾਲ ਗੱਲ ਕਰਨੀ ਪਊ ਪਹਿਲਾਂ, ਐ ਨਹੀਂ ਲੋਟ ਆਉਂਦਾ। ਐ ਕਿਹਦੇ ਕਿਹਦੇ ਫਰੀ ਸੂਈ ਜਾਵਾਂਗੇ ਸੂਟ, ਆਪਾਂ ਨੂੰ ਤਾਂ ਘਾਟਾ ਪੈ ਜੂ। ਕਰਦਾ ਇਹਦੇ ਨਾਲ ਗੱਲ ਅੱਜ, ਜੇ ਦੇਣਾ ਦੇ ਕੇ ਤੇ ਗਈ, ਕੱਲ ਨੂੰ ਤਾਂ ਇਹਦੀ ਲੈਣੀ ਲੈਣੀ ਕੱਪੜੇ। ਚੱਲ ਹੁਣ ਕਹਿ ਲਿਆ ਕੱਪੜੇ ਦੇ ਲੋਟ ਵੀ ਕਰਨੇ ਪੈਣਗੇ, ਕੱਲ ਨੂੰ ਫੇਰ ਆ ਕੇ ਕਹੂ। ਲੈ ਕੰਜਰ ਦੀ ਅੱਗੇ ਨੂੰ ਮੋਟ ਲਿੱਸੀ ਹੋ ਗਈ, ਕਿੰਨੀ ਖੁੱਲੀ ਹੋ ਗਈ। ਲੈ ਕੇ ਲਿਆ ਮਿੰਟ ਮਾਰ, ਕੰਜਰ ਦਾ ਬਿੱਲ ਬੁੱਲ ਭਰਨਾ ਗਾ। ਉਹ ਕੰਜਰ ਦੇ ਮਸ਼ੀਨ ਹੀ ਖੜ ਗਈ, ਇਹ ਜਿਹਾ ਪੈੜਾ ਮਾੜਾ ਦੇ ਕੇ ਗਈ ਐ। ਮੈਨੂੰ ਤਾਂ ਲੱਗਦਾ ਕੰਜਰ ਦੇ ਇਹਦਾ ਪੈੜਾ ਹੀ ਮਾੜਾ ਹੈ। ਮਸ਼ੀਨ ਖੜਾ ਗਈ ਕੰਜਰ ਦੇ, ਕਹਿ ਲਿਆ ਹੋਰ ਜੱਬ ਪਾਤਾ।
ਕਿਉਂ ਨਹੀਂ ਚਿਮਟੇ ਹੋਣੇ ਉਹਨੇ, ਮੈਨੂੰ ਪਤਾ ਹਲੇ ਲਈ ਬੈਠਾ ਹੋਵੇ। ਵੇ ਕਰੀਆਂ।
ਓਏ ਕਰੀ ਆ ਸੋਹਣੀਏ।
ਵੇ ਕੱਪੜੇ ਸਿਉਂਤੇ।
ਓਏ ਕੱਪੜੇ ਤਾਂ ਸਿਉਂਤੇ ਪਏ ਐ। ਉਹ ਕੰਜਰ ਦੀ ਤੂੰ ਨਾ ਮਸ਼ੀਨ ਦੀ ਜੜ ਵੜਤੀ।
ਵੇ ਮੈਂ ਕੀ ਕਰਤਾ ਵੇ?
ਪਤਾ ਨਹੀਂ ਕਿਵੇਂ ਘਰੇ ਲੜ ਕੇ ਆਈ ਸੀ, ਮੇਰੀ ਮਸ਼ੀਨ ਤੇ ਗਰੋਹ ਪੈ ਗਿਆ, ਪੱਚੀ ਸੌ ਲਾ ਕੇ ਖੜੇ ਪੈਣ।
ਵੇ ਮਰਨੇ ਜੇ ਤੇਰੀ ਮਸ਼ੀਨ ਖੜ ਗਈ ਤਾਂ ਫਿਰ ਮੇਰੇ ਉਹ ਕਰਨਾ ਕਿਤੇ।
ਓਏ ਲੈ ਆਈ ਤਾਂ ਤੂੰ ਹੀ ਸੀ।
ਹੋਰ ਕੋਈ ਗਾਹਕ ਨਹੀਂ ਆਉਂਦਾ ਤੇਰੇ ਲਈ? ਮੈਂ ਹੀ ਆਈ ਤੇ ਕੱਲੀ।
ਓਏ ਗਾਹਕ ਤਾਂ ਬਥੇਰੇ ਆਉਂਦੇ ਐ, ਉਹ ਤਾਂ ਵਧੀਆ ਚੱਲਦੀ ਸੀ, ਜਦੋਂ ਤੂੰ ਗਈ ਆ ਮੇਰੇ ਨਾਲ ਲੜ ਕੇ ਖੜੇ ਪੈਰ ਪੱਚੀ ਸੌ ਲੱਗ ਗਿਆ।
ਫੇਰ? ਅੱਛਾ, ਫਿਰ ਤੇਰੀ ਮਸ਼ੀਨ ਮੈਂ ਖਰਾਬ ਕਰ ਗਈ ਹੈਂ?
ਹੋਰ ਕਿਹਨੇ ਖਰਾਬ ਕਰਤੀ?
ਤੇ ਤੂੰ ਐਂ ਦੱਸ, ਹੁਣ ਕੱਪੜੇ ਸਿਉਂਤੇ ਕਿ ਨਾ?
ਕੱਪੜੇ ਤਾਂ ਸਿਉਂ ਤੇ ਮਾੜਾ ਮੋਟਾ ਹੱਥ ਵੀ ਝਾੜਦੇ ਲਈ ਐ।
ਮੈਂ ਤਾਂ ਕੁਛ ਨਹੀਂ ਲਈ।
ਫਿਰ ਹੁਣ ਫਰੀ ਚ ਤੂੰ ਕਹੀ ਐ ਮੈਨੂੰ ਕੱਪੜੇ ਦੇ ਦੇ।
ਨਾ ਤੂੰ ਤਾਂ ਕਹਿੰਦਾ ਮੇਰੀ ਮਸ਼ੀਨ ਖਰਾਬ ਕਰ ਗਈ, ਮੈਂ ਤੇਰੀ ਮਸ਼ੀਨ ਨੂੰ ਕੀ ਕਰਤਾ?
ਓਏ ਮਸ਼ੀਨ ਤਾਂ ਮੈਂ ਪੱਚੀ ਸੌ ਲਾਤਾ, ਜਿਹੜੀ ਗੱਲ ਮੈਂ ਤੇਰੇ ਨਾਲ ਕਰ ਰਿਹਾ। ਮੈਂ ਤੂੰ ਮੈਂ ਕਹਿੰਦੀ ਸੀ ਅੱਜ ਦੇ ਕੇ ਜਾਊਂਗੀ, ਕੱਲ ਦੇ ਕੇ ਜਾਊਂਗੀ, ਤੇ ਪੈਸੇ ਲਿਆਈ ਆ ਹੁਣ।
ਪੈਸੇ ਤਾਂ ਲੈ ਲਈ, ਪੈਸਿਆਂ ਨੂੰ ਕਿਉਂ ਰੋਣਾ?
ਉਹ ਫਿਰ ਵਾ ਕੱਪੜੇ ਵੀ।
ਜਦ ਮਰਜੀ ਆਇਆ ਤੂੰ ਤਾਂ ਪੈਸਿਆਂ ਨੂੰ ਰੋਣਾ ਰਹਿਣਾ ਹੈਗਾ।
ਓਏ ਰੋਂਦਾ ਨਹੀਂ ਸੌਰੀਏ ਜੇ, ਇੱਕ ਤਾਂ ਤੂੰ ਸੌਰੀਏ ਸਿਰ ਦੁਖਣ ਲਾ ਲੈਂਦੀ ਆ, ਪਤਾ ਨਹੀਂ ਕੀ ਖਾਨੀ ਐ, ਤੇਰੀ ਮਾਂ ਨੇ ਕੀ ਖਾ ਕੇ ਜੰਮਿਆ ਸੌਰੀਏ।
ਕੱਪੜੇ ਦਾ ਚੱਜ ਨਾਲ ਸਿਉਂਦਾ ਨਹੀਂ ਹੈਗਾ। ਮੇਰੀ ਮਾਂ ਨੇ ਤਾਂ ਕੁਛ ਨਹੀਂ ਖਾਧਾ, ਤੇਰੀ ਮਾਂ ਨੇ ਤੈਨੂੰ ਕੀ ਖਾਇਆ ਖਾ ਕੇ ਜੰਮਿਆ ਵੇ?
ਹਾਂ ਓਏ ਮੈਂ ਤਾਂ ਹੁਣ ਮੇਰੀ ਗੱਲ ਸੁਣ, ਇੱਥੇ ਲੋਕਾਂ ਦੀ ਫਰੀ ਸੇਵਾ ਕਰਨੇ ਆ, ਕੋਈ ਦੇ ਜਾਂਦੀ ਹੈ ਤੇਰੇ ਵਰਗੀ, ਕੋਈ ਦਿੰਦੀ ਨਹੀਂ ਜਮਾਂ, ਕੋਈ ਫਰੀ ਸਮਾ ਕੇ ਲੈ ਜਾਂਦੀ ਹੈ। ਹੈਂ
ਤੂੰ ਹੁਣ ਐ ਦੱਸ ਵੀ ਆਹ ਲੋਟ ਕਰਤਾ ਸੂਟ ਜਾ।
ਓਏ ਪਾ ਕੇ ਦੇਖ ਲੈ ਸੌਰੀ ਅੰਦਰ ਜਾ ਕੇ।
ਮੈਂ ਤਾਂ ਉਦੋਂ ਤੇ ਦੁਕਾਨ ਤੇ ਪਾਉਂਦੀ, ਮੈਂ ਤਾਂ ਘਰੇ ਜਾ ਕੇ ਪਾ
ਓਏ ਮੈਂ ਦੁਕਾਨ ਤੇ ਤਾਂ ਨਹੀਂ ਕਹਿੰਦਾ ਵੀ ਤੂੰ ਇੱਥੇ ਹੀ ਲਾ ਦੇ ਕੱਪੜੇ, ਅੰਦਰ ਵਗ ਜਾ, ਪਰਦੇ ਦੇ ਅੰਦਰ ਪਾ ਲੈ।
ਨਾ ਵੇ, ਤੇਰੇ ਤੇ ਤਾਂ ਭਰੋਸਾ ਮੈਨੂੰ ਹੀ ਨਹੀਂ ਹੈਗਾ ਰੁੜਨੇ।
ਓਏ ਕੱਲਾ ਐਡਾ ਬੇਇੱਜ਼ਤਾ ਨਹੀਂ ਹੈਗਾ ਜਿੱਡਾ ਤੂੰ ਮੈਨੂੰ ਸਮਝੀ ਜਾਨੀ ਐ।
ਵੇ ਬੱਸ ਵੇ, ਰਹਿਣ ਦੇ ਵੇ, ਉੱਥੇ ਉਹਨਾਂ ਦੇ ਗਹਾਰੇ ਚ ਤੂੰ ਚਰਨੋਂ ਨਾ ਫੜਿਆ ਨਹੀਂ ਗਿਆ ਜੀ।
ਓਏ ਚਰਨੋਂ ਕਿਹੜਾ ਘੱਟ ਸੀ, ਕੱਪੜੇ ਸਮਿਆ ਕੇ ਲੈ ਗਈ, ਰੋਜ਼ ਲਾਰਾ ਲਾਉਂਦਾ ਦਿੰਦੀ ਸੀ, ਅੱਜ ਦੇਊਂਗੀ ਅੱਜ ਦੇਊਂਗੀ, ਧੱਕੇ ਨਾਲ ਫੜਨੀ ਪੈ ਗਈ।
ਥਾਂ ਥਾਂ ਤਾਂ ਤੂੰ ਬੇਇੱਜ਼ਤੀਆਂ ਕਰਾਈ ਜਾਂਦਾ ਗਾ।
ਓਏ ਬੇਇੱਜ਼ਤੀਆਂ ਮੇਰੀ ਗੱਲ ਸੁਣ, ਸਾਡਾ ਕਿਹੜਾ ਜੀ ਕਰਦਾ ਹੈ, ਜਦੋਂ ਹੁਣ ਤੇਰੇ ਵਰਗੀ ਲਾਰਾ ਅੱਜ ਹੁਣ ਤੂੰ ਲੈ ਗਈ, ਤੂੰ ਆਈ ਐ ਮੇਰੇ ਕੋਲੇ, ਤੂੰ ਕਹਿੰਦੀ ਕੱਲ ਕੀ ਕਹਿ ਕੇ ਗਈ ਸੀ ਅੱਜ ਮੈਂ ਤੈਨੂੰ ਦੇਊਂਗੀ, ਪੈਸਿਆਂ ਦਾ ਨਾਂ ਤੂੰ ਹਜੇ ਵੀ ਨਹੀਂ ਲੈਂਦੀ।
ਵੇ ਪੈਸੇ ਤਾਂ ਤੈਨੂੰ ਦੇ ਦੂੰਗੀ, ਪੈਸਿਆਂ ਨੂੰ ਤਾਂ ਮੈਂ ਤੈਨੂੰ ਐ ਕਹਿੰਦੀ, ਪੈਸਿਆਂ ਨੂੰ ਜਵਾਬ ਦਿੰਦੀ ਆ।
ਮੇਰੀ ਗੱਲ ਸੁਣ, ਕੱਲ ਨੂੰ ਤੂੰ ਲਾਂਭਾ ਨਾ ਦੇਈਂ ਕੈਲੇ ਨੂੰ, ਸਮਝ ਗਈ?
ਹਾਂ।
ਅੱਜ ਜਿਹੜਾ ਕੁਛ ਮਰਜ਼ੀ ਕਰ ਲੈ, ਅੰਦਰ ਜਾ ਕੇ ਪਾ ਕੇ ਦੇਖ ਲੈ ਕੱਪੜੇ।
ਵੇ ਮੈਨੂੰ ਤਾਂ ਤੇਰੇ ਤੋਂ ਹੀ ਨਹੀਂ ਭਰੋਸਾ ਹੈਗਾ ਵੇ, ਜਿੱਦੇ ਦਾ ਚਰਨੋਂ ਨਾ ਫੜਿਆ ਗਿਆਗਾ।
ਓਏ ਮੈਂ ਓਏ ਮੈਂ ਐਡਾ ਹੀ ਮਾੜਾ ਕੰਜਰ ਜੋ ਸਾਰੀ ਦੁਨੀਆ ਆਲ ਇੰਡੀਆ 'ਚ ਨਾ ਚੱਲਦਾ ਕੈਲੇ ਦਾ।
ਵੇ ਪਤਾ ਸਾਰੇ ਪਿੰਡ 'ਚ ਤਾਂ ਤੇਰੀ ਬੇਇੱਜ਼ਤੀ ਥੂ ਥੂ ਹੋ ਰਹੀ ਹੈ।
ਓਏ ਕਾਹਨੂੰ ਹੋ ਰਹੀ ਆ, ਤਾਂ ਲੋਕ ਭਕਾਈ ਮਾਰਦੇ ਐ, ਲੋਕਾਂ ਨੇ ਤਾਂ ਬੋਲਣਾ ਹੁੰਦਾ ਹੈ। ਤੇਰੇ ਵਰਗੀ
ਤੂੰ ਹੁਣ ਮੈਨੂੰ ਐ ਦੱਸ ਤੇਰੇ ਪੈਸੇ ਕਿੰਨੇ ਹੋ ਗਏ?
ਪੈਸੇ ਤੈਨੂੰ ਇੱਕ ਵਾਰ ਦੱਸਿਆ ਬਹੁਤ ਹੁੰਦਾ, ਬਾਹਲੇ ਵਾਰੀ ਕੀ ਹੁਣ।
ਵੇ ਵਿੱਚ ਨਾ ਵੀ ਲਾਉਣੇ ਨੇ।
ਓਏ ਸਾਰੀ ਲਾ ਦੇ, ਚੱਲ ਤੂੰ ਜਿਹੜੇ ਦੇਣੇ ਦੇ ਦੇ ਯਾਰ।
ਚੱਲ ਤੈਨੂੰ ਮੈਂ ਤੇਰੇ ਫੋਨ ਤੇ ਭੇਜ ਦੂੰ ਹੱਥ ਨੇ।
ਉਹ ਗੂਗਲ ਪੇ ਨਹੀਂ ਹੁੰਦੇ, ਮੁੜ ਕੇ ਨਹੀਂ ਆਉਂਦੀ ਤੇਰੇ ਵਰਗੀ ਕੋਈ। ਤੂੰ ਪਾ ਕੇ ਦੇਖ ਲੈ ਮਾੜਾ ਜਿਹਾ ਅੰਦਰ।
ਜੇ ਨਾ ਫਿੱਟ ਹੋਏ ਨਾ ਉਹਦੀ ਛੱਟ ਕੇ ਜਾਊਂ।
ਓਏ ਓਏ ਪਾ ਕੇ ਤਾਂ ਦੇਖ ਲੈ, ਪਰਦਾ ਲਾ ਲੈ ਅੰਦਰੋਂ,
ਆ ਵੀ ਸਮਾਰਤੀ।
ਸਾਰਾ ਸੈੱਟ ਕਰਿਆ ਪਿਆ ਯਾਰ, ਕੱਪੜੇ ਤੂੰ ਲੈ ਜੀ ਆਪਦੇ, ਪਾ ਕੇ ਦੇਖ ਅੰਦਰ ਜਾ ਕੇ। ਕੰਜਰ ਦਿਆਂ ਨੇ ਦਿਮਾਗ ਫੇਲ ਕਰਤਾ ਕੈਲੇ ਦਾ, ਕਿੱਥੋਂ ਮਾੜੀ ਲਾਲ ਕੰਜਰ ਦਿਆਂ ਨੇ ਕੰਮ ਤਾਂ ਹੀ ਕੰਮ।
ਸਿਉਣਾ ਨੀ ਤੂੰ ਸਮਾਰ ਕੇ ਮਾਰਦਾ, ਸਿਉਣ ਕੱਚੀ ਮਾਰਦਾ ਨਾ, ਸਿਉਣ ਤਾਂ ਪੱਕੀਆਂ ਮਾਰਦਾ ਕਰ।
ਓਏ ਓਏ ਮੇਰਾ ਤਾਂ ਕੰਮ ਛੱਡ, ਉਹ ਕੱਚੀਆਂ ਕਾਹਨੂੰ ਐ, ਪੱਕੀਆਂ ਐ, ਤੇਰੇ ਝਾਕਣੀ ਜੀ ਫਰਕ ਐ।
ਮੇਰੀ ਝਾਕਣੀ ਚ ਤਾਂ ਕੰਮ ਤੇਰੀ ਨਿਗਾਹ 'ਚ ਫਰਕ ਪੈ ਗਿਆ।
ਉਹ ਮੈਂ ਤਾਂ ਨਿਗਾਹ ਕੱਲ ਬਣਵਾ ਕੇ ਲਿਆਂਦੀ ਐ, ਡਾਕਟਰ ਨੂੰ ਪੈਸੇ ਪਤਾ ਕਿੰਨੇ ਦਿੱਤੇ ਐ, ਮਾਰੀ ਜਾਨੀ ਐ ਜਬਲੀਆਂ।
ਨਿਗਾਹ ਬੜਵਾ ਕੇ ਲਿਆਉਂਦੀ ਹੁਣ ਤਾਂ ਇੱਥੋਂ ਕੋਈ ਸੂਟ ਨਹੀਂ ਸਿਮਾਉਂਦੀ ਹੈਗੀ ਮੈਂ।
ਓਏ ਤੂੰ ਹੁਣ ਮੇਰੇ ਨਾਲ ਬਾਹਲੀਆਂ ਗੱਲਾਂ ਨਾ ਕਰ, ਟਾਈਮ ਥੋੜਾ ਜਾ।
ਪੈਸੇ ਵੀ ਤੈਨੂੰ ਘੱਟ ਹੀ ਦੇ ਕੇ ਜਾਊਂ, ਕੋਈ ਪੂਰੇ ਨੀ ਦੇ ਕੇ ਜਾਂਦੇ।
ਓਏ ਕੋਈ ਨੀ, ਬੁੱਗੀ ਸ਼ੁੱਗੀ ਦੇ ਦੀ, ਉਹੀ ਬਹੁਤਾ ਫਰੀ ਕਰ ਦੂੰ। ਐ ਮਾਰਦੀ ਐ ਫਰੀ ਦੀ, ਦੇਣ ਵਾਰੀ ਦਿੰਦੀਆਂ ਨੀ। ਮੇਚਾ ਹੁਣ ਇਹਦਾ ਲੈ ਲਿਆ, ਸਮਾਰ ਕੇ ਪਰਦਾ ਛੱਡ ਲੈ ਇਧਰੋਂ ਆਸੇ।
ਦੇਖ ਮੁੰਡਿਆ ਓਏ, ਕੀ ਸਮਾਚਾਰ ਹੈ? ਪੈਸੇ ਤਾਂ ਕੰਜਰ ਦੀ ਕਹਿੰਦੀ ਦਿੰਦੀ ਨਹੀਂ, ਕਦੇ ਕਦੇ ਖੁੱਲੀ ਕਰਦੇ, ਕਦੇ ਪੀੜੀ ਕਰਦੇ, ਅਸੀਂ ਤਾਂ ਇਸੇ ਜੋਗਰੀ ਰਹਿ ਗਏ। ਹੂੰ ਹੁਣ ਮੈਂ ਦੇਖਣਾ, ਚੱਲ ਭੀੜੀ ਤਾਂ ਕਰਨੀ ਪਊਗੀ ਸਮਾਰ ਕੇ। ਉਹ ਕੰਜਰ ਦਿਆ ਸਾਰਾ ਕੁਝ ਖਿੱਲਰਿਆ ਪਿਆ, ਉਹ ਨਾ ਕੋਈ ਖੌਣਾ ਮਾਰੇ। ਕਿਉਂ ਹੈ?
ਵੇ ਤੂੰ ਅੰਦਰ ਵੀ ਆ ਗਿਆ ਵੇ?
ਓਏ ਮੈਨੂੰ ਸਮਾਰ ਕੇ ਦੇਖਣੀ ਪਊਗੀ, ਭੀੜੀ ਤਾਂ ਨਹੀਂ ਹੋ ਗਈ, ਖੁੱਲੀ ਕਰਨੀ ਪਊ।
ਸਾਲਾ ਬਣਾ ਪੀੜੀ ਦਾ ਨਾਲੇ ਹੋਰ ਦਾ।
ਹਾਂ।
ਤੂੰ ਅੰਦਰ ਕੀ ਕਰਨਾ ਹੈ?
ਓਏ ਜਮੀ ਕੰਜਰ ਦੀ ਇਹ ਬਣੀ ਪਈ ਐ ਗੋਲ ਮੋਲ।
ਸਾਲਾ ਗੋਲ ਮੋਲ ਤੇ ਜਾ ਬਾਹਰੇ ਵਗ ਜਾ ਤੂੰ ਮੈਨੂੰ।
ਓਏ ਬਾਹਰੇ ਜਾਣ ਨੂੰ ਜੀ ਨਹੀਂ ਕਰਦਾ।
ਵੇ ਇਹੋ ਜਿਹੇ ਮੇਰੇ ਚੱਕੇ ਤੂੰ ਬਾਹਰੇ ਵਗ ਜਾ।
ਓਏ ਜ਼ਰਾ ਉਹੀ ਨਜ਼ਾਰੇ ਆਈ ਜਾਂਦੇ, ਮੈਨੂੰ ਤਾਂ ਸ਼ਿਮਲਾ ਦਿਸੀ ਜਾਂਦੀ ਇੱਥੇ ਬੈਠੇ ਨੂੰ।
ਵੇ ਤੈਨੂੰ ਤਾਂ ਸਿਮਲਾ ਦਿਖਣੀ ਆ, ਤੂੰ ਮੇਰੀ ਸਿਮਲਾ ਨਾ ਕਰਾ ਦੀ, ਤੂੰ ਵਗ ਜਾ।
ਓਏ ਉਹ ਕੰਜਰ ਦੇ ਉਹ ਜਿਹਾ,
ਆ ਲਗਾ ਤੂੰ ਕਾ ਦੁਕਾਨ ਤੇ ਆਈ ਸੀ ਪਤਾ ਨਹੀਂ।
ਓਏ ਇਹੋ ਜਿਹਾ ਸਰੀਰ ਕਿੱਥੋਂ ਦੇ ਤਾਂ।
ਸਰੀਰ ਮੈਨੂੰ ਕਿਉਂ ਆਪਦਾ ਸਰੀਰ ਬਣਾਇਆ ਮੇਰੇ ਮਾਂ ਪਿਓ ਨੇ।
ਓਏ ਜਮਾ ਬਣੀ ਤਣੀ ਪਈ ਐ ਮੇਚਾ, ਹੁਣ ਖੁੱਲੀ ਤਾਂ ਨਹੀਂ ਵਾਲੀ।
ਵੇ ਫਿਰ ਜੰਮੀ ਫਿੱਟਾ ਵੇ।
ਆਏ ਹਾਏ, ਓਏ ਤੈਨੂੰ ਆਖਿਆ ਸੀ ਨਾ ਕੈਲਾ ਪੱਕੇ ਪੈਂਚਰ ਲਾ ਦੂੰ, ਤੂੰ ਕਹਿੰਦੀ
ਆਹੋ, ਤੇ ਪਤਾ ਹੀ ਆ ਵੇ ਤੇਰੇ ਪ- ਪੱਕੇ ਪੈਂਚਰਾਂ ਦਾ।
ਹਲਦੀ ਨਹੀਂ ਮੁੜ ਕੇ। ਚੰਗਾ।
ਜਾ ਚੰਗਾ, ਤੂੰ ਜਾ ਵਗ ਜਾ।
ਓਏ ਮੇਰੀ ਗੱਲ ਤਾਂ ਸੁਣ ਲੈ, ਉਹ ਹੋਰ ਕਰ ਲੈਣੇ ਕੋਈ ਮੈਚ ਲਾ ਲੈਣੇ ਆ ਕ੍ਰਿਕਟ ਦਾ।
ਹਾਂ, ਕੋਈ ਸ਼ਰਮ ਕਰ ਲੈ ਮਾੜੀ ਮੋਟੀ ਵੇ, ਸ਼ਰਮ ਕਰ ਲੈ।
ਓਏ ਨੇ ਪੈਸੇ ਤਾਂ ਮੇਰੀ ਗੱਲ ਦੇਣੇ ਨਹੀਂ, ਮੂੰਹ ਠਗਣੀ ਐ, ਪੈਸੇ ਤਾਂ ਤੂੰ ਦੇਣੇ ਨਹੀਂ।
ਚਿੱਟੇ ਧੌਲੇ ਤਾਂ ਤੇਰੇ ਦਾੜੀ ਚ ਆਏ ਪਏ ਨੇ ਵੇ, ਤੂੰ ਮਾੜੀ ਮੋਟੀ ਸ਼ਰਮ ਕਰ ਲੈ।
ਓਏ ਕਹਿੰਦੇ ਦੇ ਕੰਜਰ ਦੇ ਕਿੱਥੇ ਚਿੱਟੀ ਦਾੜੀ ਆ ਗਈ।
ਤਾਂ ਕਿਸੇ ਕੁੜੀ ਨੂੰ ਨਹੀਂ, ਕੱਤਲੀ ਨੂੰ ਨਹੀਂ, ਕਿਸੇ ਨੂੰ ਨਹੀਂ ਛੱਡਦਾ ਮਰਨੇ।
ਉਹ ਮੇਰੀ ਗੱਲ ਸੁਣ, ਪੈਸੇ ਤਾਂ ਤੂੰ ਦੇਣੇ ਨਹੀਂ, ਫਰੀ ਦੀ ਹੁਣ ਕਰ ਤਾਂ ਲਈਏ।
ਹਾਂ ਵੇ ਫਿਰ ਪੈਸੇ ਪੂਸੇ ਨਹੀਂ ਮੈਂ ਦਿੰਦੀ ਹੈਗੀ ਤੈਨੂੰ।
ਮੈਂ ਪੈਸੇ ਕਿਤੋਂ ਲੈਣਾ?
ਆਹੋ,
ਕੰਮ ਕਰਨ ਵਾਲੀ ਬਣ।
ਕੰਮ ਤਾਂ ਤੇਰਾ ਕਰ ਦੂੰ, ਪਰ ਪੈਸਾ ਇੱਕ ਪੈਸਾ ਨਹੀਂ ਦੇ ਕੇ ਜਾਂਦੀ ਮੈਂ।
ਆਹਾ ਹਾ ਹਾ, ਪੈਸੇ ਨਾ ਦੀ, ਮੈਂ ਪੈਸਾ ਤੋਂ ਖੱਖੜੀਆਂ ਲੈਣੀਆਂ, ਗਾਹਾਂ ਨਾ ਗੱਲ ਵਧਾ ਦੀ।
ਮੈਂ ਨਹੀਂ ਵਧਾਉਂਦੀ, ਤੂੰ ਨਾ ਵਧਾ ਦੇ।
ਕਿਤੇ ਪਿੰਡ 'ਚ ਕੰਜਰ ਦੀ ਡੌਂਡੀ ਪਿੱਟਦੇ, ਦਰਜੀ ਕੋਲੇ ਕੋਈ ਕੱਪੜੇ ਨਾ ਸਮਾਉਣ ਹੋਵੇ।
ਵੇ ਮੈਂ ਨਹੀਂ ਪਿੱਟਦੀ ਮਰਨਿਆ, ਤੂੰ ਨਾ ਪਿੱਟਦੀ।
ਓਏ ਮੈਂ ਕਿੱਥੇ ਪਿੱਟਣਾ?
ਆਹੋ
ਚੱਲ ਹੋ ਮਾੜੀ ਜੀ ਲੋਟ, ਠੀਕ ਹੈ ਲੋਟ।
ਵੇ ਠੀਕ ਆ ਵੇ, ਚੰਗਾ ਬਾਬਾ, ਛੱਡ ਤੂੰ ਪਰੇ ਮਰਨਿਆ।
ਓਏ ਛੱਡਤੀ ਹੁਣ, ਮੈਂ ਕਿਹੜਾ ਪਿਸਤੇ ਖਾਦੇ ਨੇ।
ਵੇ ਚੱਲ ਚੰਗਾ ਬਸ।